ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ, Punjabi cooking and punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ, 6:30 ਹੋ ਰਹੇ ਨੇ ਤੇ ਬਾਕੀ ਕੰਮ ਕਾਰ ਆਪਾਂ ਨੇ ਸਾਰੇ ਨਿਪਟਾ ਤੇ। ਅੱਜ ਬਣਾਏ ਸੀਗੇ ਆਪਾਂ ਨੇ ਕੜੀ ਚਾਵਲ ਤੇ ਬਸ ਕੁਛ ਨਾਲੇ ਕੁੱਟ ਲਈ ਸੀਗੀ ਆਪਾਂ ਨੇ ਅੰਬ ਦੀ ਚਟਣੀ। ਪਾਪਾ ਜੀ ਲੈ ਕੇ ਆਏ ਸੀਗੇ ਕੱਚੀ ਅੰਬੀਆਂ ਤੇ ਉਹਨਾਂ ਦੀ ਬਣਾਈ ਸੀਗੀ ਆਪਾਂ ਨੇ ਅੱਜ ਚਟਣੀ, ਕਿਉਂਕਿ ਸਰਦਾਰ ਜੀ ਮੇਰੇ ਕੜੀ ਖਾਂਦੇ ਨਹੀਂ ਹੈਗੇ। ਉਹਨਾਂ ਨੂੰ ਨਾ ਫਿਰ ਅੰਬ ਦੀ ਚਟਣੀ ਨਾਲ ਤੇ ਉਹ ਕਰਤੇ ਸੀਗਾ, ਦਹੀਂ ਨਾਲ ਰੋਟੀ ਦਿੱਤੀ ਸੀਗੀ। ਬਾਕੀ ਤਾਂ ਸਾਰਿਆਂ ਨੇ ਕੜੀ ਚੌਲ ਖਾ ਲਏ ਸੀਗੇ। ਊਧਮ ਦੇ ਤਾਂ ਫੇਵਰੇਟ ਨੇ ਕੜੀ ਚੌਲ। ਅੰਦਰ ਪਾਣੀ ਦਾ ਪਾਈਪ ਦੇਖਾਂ ਕਿੱਥੇ ਸਿੱਟਿਆ ਹੋਇਆ ਹੈ। ਆਪਾਂ ਕਿੱਧਰ ਗਏ ਤੇ? ਮੈਨੂੰ ਪਤਾ ਕਿੱਧਰ ਘੁੰਮੀ ਜਾਂਦਾ ਹੈ। ਹੌਲਾ ਕਟਾਈ ਹੋ ਜਾਣੀ। ਸਬਜ਼ੀਆਂ ਸਾਰੀਆਂ ਸੁੱਕ ਗਈਆਂ, ਪਾਣੀ ਨਹੀਂ ਦਿੱਤਾ ਹੈਗਾ ਅੱਜ ਫੇਰ। ਬਸ ਅੱਜ ਮੇਰੀ ਤਬੀਅਤ ਜੀ ਠੀਕ ਨਹੀਂ ਸੀਗੀ, ਉਹਦੇ ਕਰਕੇ ਫਿਰ ਪਾਣੀ ਕੋਈ ਕੰਮ ਕਾਰ ਨਹੀਂ ਕਰਿਆ ਹੈਗਾ। ਬਸ ਮੈਂ ਨਾ ਪਾਣੀ ਦਿੱਤਾ। ਊਧਮ ਤਾਰ ਲੱਗੀ ਵੀ ਉੱਥੇ, ਦੱਬ ਕੇ ਆਈ ਸੁੱਚ। ਕਿਆ ਲੱਗ ਗਿਆ? ਲੈ ਚੱਪਣ ਕੱਦੂ ਤੋੜੀਏ। ਕਿਸ ਸਾਈਡ? ਪਤਾ ਨਹੀਂ, ਕਿਸ ਸਾਈਡ ਰੜਕ ਰਿਹਾ ਕੁਛ। ਕਈ ਵਾਰੀ ਉਵੇਂ ਕਿੱਥੇ ਅੱਗੇ ਰੜਕ ਰਿਹਾ ਹੈ। ਕਈ ਵਾਰੀ ਉਵੇਂ ਹੋਈ ਆ, ਮੇਰੇ ਵੀ ਇਹੀ ਹੋਈ ਗਿਆ ਦਾ। ਤੇ ਇਹਨੇ ਦੇਖ ਲਓ, ਬੁੱਲ ਤੇ ਸੱਟ ਖਾਈ ਫਿਰ ਰਿਹਾ ਮੇਰਾ ਲਾਲ ਲਾਲ ਗਲਾਲ। ਸੱਟਾਂ ਖਾਣੇ ਨੂੰ ਤਾਂ ਬਹੁਤ ਤੇਜ਼ ਆ ਆਹ। ਇੱਧਰ ਖੇਡ ਰਹੇ ਸੀਗੇ ਚਾਚਾ ਜੀ ਦੇ ਘਰੇ ਇਕੱਠੇ ਹੋ ਕੇ ਸਾਰੇ ਜਣੇ, ਬਸ ਸੱਟ ਮਰਵਾ ਲਈ। ਬੁੱਲ ਬਣਾਈ ਫਿਰ ਰਿਹਾ। ਰੋਟੀ ਵੀ ਨਹੀਂ ਖਾਧੀ ਜਾਂਦੀ, ਚੌਲੇ ਚੱਲ ਰਹੇ ਨੇ, ਚਮਚ ਨਾਲ ਚੌਲ ਪਾ ਲੈਂਦੇ ਮੂੰਹ 'ਚ ਬਸ। ਹਾਏ ਅੰਬ ਸਾਰਾ ਸੁੱਕ ਹੈ। ਹਾਂ, ਉੱਪਰ ਨੂੰ ਜਾ ਲਿਆਣ ਦੇ ਬਾਪੂ ਜੀ ਨੂੰ ਪਾਣੀ ਅੰਦਰ ਦੇ। ਚੱਲਿਆ ਨੀ। ਬਾਪੂ ਜੀ ਨੂੰ ਕਹੀਂ ਕਿ ਇੱਥੇ ਸਹੀ ਕਰਕੇ ਤਾਰਾਂ ਲਾਊਗਾ। ਮੋਟਰ ਚਲਾਣੀ ਹੈ। ਚਲੀ ਨਹੀਂ, ਚਲੀ ਨਹੀਂ। ਚੈੱਕ ਕਰੀ ਅੰਦਰ ਨਾ, ਬਾਹਰਲੀ ਲਾਈਟ ਬਾਲ ਕੇ ਚੈੱਕ ਕਰ ਵੀ ਲਾਈਟ ਹੈਗੀ ਹੈ। ਬਾਹਰਲਾ ਬੱਲਬ ਵਾਲੀ ਹੈ ਨਹੀਂ। ਪਾਣੀ ਦੇਣ ਵਾਲਾ ਹੋਇਆ ਪਿਆ। ਉਹ ਤਾਂ ਮਤਲਬ ਬਾਲੇ ਨਹੀਂ ਆਊਗੀ, ਪਤਾ ਲੱਗ ਜੂਗਾ।
ਚੱਲ ਕੋਈ ਨਹੀਂ। ਲੋ ਜੀ, ਆਪਾਂ ਚੱਪਣ ਕੱਦੂ ਤੋੜ ਲਏ, ਪਰ ਸਬਜ਼ੀਆਂ ਦਾ ਬਹੁਤ ਬੁਰਾ ਹਾਲ ਹੋਵੇ। ਮੈਂ ਰੋਜ਼ ਕਹਿ ਦਿੰਦੀ ਆ ਵੀ ਆਹ ਚਕਾ ਦਿਓ, ਚਕਾ ਦਿਓ ਮਿੱਟੀ, ਪਰ ਇਹ ਮਿੱਟੀ ਨਹੀਂ ਚਕਾਉਂਦੇ। ਹੁਣ ਮੈਂ ਵੀ ਕਿੰਨੀ ਕੁ ਚੱਕੀ ਜਾਊਂਗੀ, ਮੇਰੇ ਤੋਂ ਨਹੀਂ ਚੱਕੀ ਜਾਣੀ ਹੈਗੀ। ਚਲੋ ਚੱਪਣ ਕੱਦੂ ਤੋੜ ਲਈਏ ਪਹਿਲਾਂ, ਦੇਖਦੇ ਹਾਂ ਕਿੰਨੇ ਕੁ ਹੈਗੇ ਨੇ ਚੱਪਣ ਕੱਦੂ। ਉਧਰ ਚੱਪਣ ਕੱਦੂ ਦੀ ਸਬਜ਼ੀ ਖਾਊਂਗਾ ਨਾ? ਆਲੂ ਪਾ ਦੂੰਗੀ ਵਿੱਚ, ਤੂੰ ਆਲੂ ਖਾ ਲਈ। ਵਿਚਾਰਿਆਂ ਨੂੰ ਚੱਪਣ ਕੱਦੂ ਕਿਆ ਲੱਗਣਗੇ, ਪਾਣੀ ਨਾਲ ਤਾਂ ਸੁੱਕੇ ਪਏ ਨੇ। ਪਤਾ ਨਹੀਂ ਕਿਆ ਚੂਹੀ ਜੀ ਲੰਘੀ ਆ ਉੱਧਰ ਨੂੰ। ਇਹ ਵੀ ਨਹੀਂ ਹੈਗਾ ਕੋਈ, ਆਹ ਹੈਗਾ ਇੱਕ। ਹੁਣ ਤਾਂ ਕੁਛ ਤਾਂ ਸੋਕੇ ਕਰਕੇ ਨਾ ਕੁਛ ਨਹੀਂ ਲੱਗ ਰਿਹਾ ਹੈਗਾ ਨਾ, ਸੋਕੇ ਕਰਕੇ ਕਹਿੰਦੀ, ਮੀਂਹ ਨਾ ਪੈਣੇ ਕਰਕੇ ਨਾ ਕੁਛ ਨਹੀਂ ਲੱਗ ਰਿਹਾ ਹੈਗਾ। ਸਬਜ਼ੀਆਂ ਸੁਬਜ਼ੀਆਂ ਜਿਹੜੇ ਸੁੱਕ ਜਾਂਦੀਆਂ ਨੇ। ਚਲ ਆਲੂ ਪਾ ਕੇ ਇੱਕ ਡੰਗ ਦੀ ਸਬਜ਼ੀ ਬਣ ਜੂਗੀ। ਹੈ? ਅਮਰੂਦ ਤਾਂ ਪੁੱਤ ਛੋਟੇ ਛੋਟੇ ਹੈ ਹਜੇ।
छोटे तारे को दे दे।
ਹੈ?
ये बड़ा है तो है।
ਕੀ ਖਾਣਾ ਹੈ?
ਅਮਰੂਦ।
ਇਹ ਅਮਰੂਦ ਥੋੜੀ ਹੈ, ਚੱਪਣ ਕੱਦੂ। ਕਹਿੰਦਾ ਅਮਰੂਦ ਦੇ ਦੋ ਮੈਨੂੰ, ਚੱਪਣ ਕੱਦੂ ਹੈ ਉਹ। ਖਾਣੇ ਹੈ? ਖਾ ਲੈ ਚੱਪਣ ਕੱਦੂ। ਅਮਰੂਦ ਨੂੰ ਤਾਂ ਚੀਰ ਕੇ ਦੇ ਦੇਵਾਂ ਨਾ। ਕਹਿੰਦਾ ਮੰਮਾ ਇੱਕ ਅਮਰੂਦ ਦੇ ਦੇ ਮੈਨੂੰ ਆਹ ਤੋੜ ਕੇ। ਗਰਮੀ ਪੈਣ ਕਰਕੇ ਨਾ, ਨਾ ਤਾਂ ਬਾਹਰ ਨਿਕਲਿਆ ਜਾਵੇ, ਨਾ ਸਬਜ਼ੀਆਂ ਦੇਖੀਆਂ ਜਾਣ, ਦਿਲ ਹੀ ਨਹੀਂ ਕਰਦਾ ਬਸ ਬਾਹਰ ਨਿਕਲਣ ਨੂੰ। ਤੁਸੀਂ ਇਹ ਲਾ ਲਓ ਵੀ ਆਪਾਂ ਸਵੇਰ ਦੇ ਹੁਣ ਨਿਕਲੇ ਆ ਬਾਹਰ। ਚੱਲ ਸਬਜ਼ੀ ਜੋਗੇ ਤੇ ਉਤਰੇ ਆਣੇ ਆ। ਕਾਫੀ ਦਿਨ ਹੋ ਗਏ ਤੋੜਨ। ਇੱਕ ਦਿਨ ਮੈਂ ਆਪਣੀ ਹੈਲਪਰ ਨੂੰ ਦਿੱਤੇ ਸੀਗੇ, ਮੈਂ ਕਿਹਾ ਚਲ ਤੁਸੀਂ ਲੈ ਜਾਓ ਹਨਾ। ਅਸੀਂ ਤਾਂ ਅੱਜ ਬਹੁਤ ਦਿਨਾਂ ਬਾਅਦ ਚੱਪਣ ਕੱਦੂ ਦੀ ਸਬਜ਼ੀ ਬਣਾਵਾਂਗੇ। ਅੱਜ ਨਹੀਂ ਜਾਣੀ ਕੱਲ੍ਹ ਨੂੰ ਆਪਾਂ ਸਬਜ਼ੀ ਪਈ। ਮੈਂ ਕਹਿੰਦੀ ਦੋ ਕੁ ਵਾਰੀ ਬਣਾਈ ਆਪਾਂ ਨੇ ਸਬਜ਼ੀ ਚੱਪਣ ਕੱਦੂ ਦੀ, ਫਿਰ ਤਾਂ ਬਸ ਮੈਂ ਕਦੇ ਕਿਸੇ ਨੂੰ ਦੇ ਦੇ, ਕਦੇ ਕਿਸੇ ਨੂੰ ਦੇ ਦੇ, ਹਨਾ, ਏਦਾਂ ਹੀ ਵੀ ਚਲੋ ਸਾਰੇ ਜਣੇ ਖਾ ਲੈਣਗੇ। ਆਹ ਬਹੁਤ ਪਲੰਗੜ ਜਿਹਾ ਹੋ ਗਿਆ।
ਵੇਲ ਵੱਧ ਤਾਂ ਵਾਧੂ ਰਹੀ ਹੈ ਇਹ ਚੱਪਣ ਕੱਦੂਆਂ ਦੀ, ਪਰ ਪਾਣੀ ਕਰਕੇ ਔਖਾ ਹੋਇਆ। ਹੁਣ ਲਾਈਟ ਭੱਜੀ ਹੋਈ ਹੈ, ਜੇ ਪਾਣੀ ਨਿਕਲੀ ਸੀਗੀ ਬਾਹਰ। ਚਲੋ ਲਓ ਜੀ, ਚਾਰ ਵੱਡੇ ਵੱਡੇ ਚੱਪਣ ਕੱਦੂ ਤੋੜ ਲਏ, ਪੰਜ ਸੱਤ ਛੋਟੇ ਛੋਟੇ ਨੇ। ਸਬਜ਼ੀ ਬਣ ਜੂਗੀ ਆਰਾਮ ਨਾਲ। ਜੇ ਮੀਂਹ ਪਊਗਾ ਨਾ ਤਾਂ ਕਿਤੇ ਜਾ ਕੇ ਮਾੜੀ ਜਿਹੀ ਆਰਾਮਦਾਰੀ ਆਊਗੀ, ਨਹੀਂ ਤਾਂ ਬਾਹਲਾ ਬੁਰਾ ਹਾਲ ਹੋਇਆ ਪਿਆ। ਆ ਨਿੰਮ ਵੀ ਜਮਾ ਸੁੱਕ ਗਈ, ਕਹਿੰਦੇ ਪੱਟੇ ਆਉਣਾ ਹਜੇ ਇਹਨੂੰ। ਲੈ ਪੱਟਣ ਦੀ ਕੀ ਲੋੜ, ਟੁੱਟੇਗੀ ਇਹ ਤਾਂ, ਕਿਉਂਕਿ ਸੁੱਕੀ ਹੈ ਇਹ ਜਮਾ। ਆ ਦੇਖੋ, ਮੈਂ ਤਾਂ ਵੈਸੇ ਹੀ ਹਿਲਾ ਕੇ ਦੇਖੀ ਆ, ਜਮਾ ਸੁੱਕੀ ਪਈ ਹੈ ਜੜ ਚ ਵੀ। ਹੁਣ ਕੀ ਹੋਣਾ ਇਹਨੇ। ਇਹ ਆਪਾਂ ਨੇ ਨਿੰਮ ਉਦੋਂ ਲਾਈ ਸੀਗੀ ਜਦੋਂ ਸਿੱਧੂ ਮੂਸੇਵਾਲੇ ਵੀਰ ਦੀ ਡੈਥ ਹੋਈ ਸੀਗੀ, ਹਨਾ। ਉਹਨਾਂ ਦੇ ਭੋਗ ਤੇ ਜਦੋਂ ਉਹਨਾਂ ਦੇ ਮੰਮੀ ਪਾਪਾ ਨੇ ਕਿਹਾ ਸੀਗਾ ਵੀ ਸਾਰੇ ਜਣੇ ਆਪਣੇ ਆਪਣੇ ਘਰੇ ਕੋਈ ਨਾ ਕੋਈ ਦਰਖਤ ਲਾਓ, ਆਪਾਂ ਦੋ ਲਾਏ ਸੀਗੇ। ਇੱਕ ਕਦਮ ਦਾ ਬੂਟਾ ਉਹ ਸੁੱਕ ਗਿਆ, ਇੱਕ ਇਹ ਲਾਈ ਸੀਗੀ ਨਿੰਮ, ਇਹ ਵੀ ਸੁੱਕ ਗਈ। ਲਓ ਜੀ, ਚੱਪਣ ਕੱਦੂ ਰੱਖਿਆ ਹੀ ਆਪਾਂ ਅੰਦਰ, ਫੇਰ ਦੇਖੀਏ ਹੋਰ ਕੰਮਕਾਰ ਕਰੀਏ ਕੋਈ। ਚਰੀ ਨੂੰ ਆਪਾਂ ਨੇ ਪਾਣੀ ਦਿੱਤਾ ਸੀਗਾ, ਦੇਖ ਲਓ ਚਰੀ ਦਾ ਹਾਲ, ਵਿੱਚ ਪਾਣੀ ਰਹਿ ਗਿਆ, ਪਤਾ ਨਹੀਂ ਸੁੱਕ ਸੱਕ ਗਈ, ਪਤਾ ਨਹੀਂ ਕੀ ਹੋ ਗਿਆ। ਤੇ ਅੰਕਲ ਜੀ ਕੱਢ ਰਹੇ ਨੇ ਉਧਰ ਡੰਡੇ, ਕਿਉਂਕਿ ਇੱਧਰ ਅਵਾਰਾ ਡੰਗਰ ਆ ਕੇ ਜਿਵੇਂ ਨਾ ਗਾਈਆਂ ਗੂਈਆਂ ਜੀਆਂ ਆ ਕੇ ਨਾ ਬਹੁਤ ਨੁਕਸਾਨ ਕਰਦੀਆਂ ਨੇ, ਸਾਰੀ ਚਰੀ ਖਾ ਲਈ ਇਹਨਾਂ ਨੇ। ਫਿਰ ਇੱਥੇ ਆਪਾਂ ਤਾਰ ਲਾ ਦਾਂਗੇ। ਚਰੀ ਦਾ ਕੀ ਰਹਿ ਗਈ, ਬਸ ਇੱਧਰ ਸਫਾਈ ਹੋ ਗਈ। ਅੰਕਲ ਜੀ ਡੰਡੇ ਕੱਢ ਰਹੇ ਨੇ, ਉਹ ਉਧਰ ਜਮੇ ਨਹੀਂ ਛੱਡੀ ਚਰੀ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਇੱਥੇ। ਉਹ ਜਾਮਣ ਨੂੰ ਬਸ ਆਪਣੀ ਜਾਮਣਾ ਲੱਗਣੀ ਸ਼ੁਰੂ ਹੋ ਜਾਣੀਆਂ ਹੁਣ, ਜਾਣੀ ਲੱਗ ਤਾਂ ਗਈਆਂ। ਤੂੰ ਕੀ ਕਰਨਾ ਆ? ਖੇਲਣਾ? ਕਿੱਥੇ ਖੇਲਣਾ? ਚੱਲ ਚਰੀ ਕੇ ਵਿੱਚ, ਚੱਲ ਮਿੱਟੀ ਮਾ, ਚੱਲ ਖੇਡ ਫਿਰ।
ਸ਼ੇਰੂ, ਆਜਾ ਆਜਾ।
ਆਜਾ ਆਜਾ। ਤੂੰ ਕਿੱਥੇ ਗਿਆ ਹੁਣ ਮੋਟਰਸਾਈਕਲ ਲੈ ਕੇ?
ਪਾਪੇ ਕੋਲ।
ਪਾਪਾ ਕਿੱਥੇ ਆ?
ਰਿੰਕੂ ਕੋਲ।
ਅੱਛਾ, ਉਹ
ਕਿੱਥੇ ਆ?
ਹੂੰ ਹੂੰ ਹੂੰ।
ਕਿੱਥੇ ਆ? ਪਿੰਡ ਕਿੱਥੇ ਆ? ਮਹਿੰਦਰ ਕਿੱਥੇ ਆ? ਪੰਜਾਬ ਮਾ। ਪੰਜਾਬ ਕਿੱਥੇ ਆ? ਇੰਡੀਆ ਮਾ। ਇੰਡੀਆ ਕਿੱਥੇ ਆ? ਧਰਤੀ ਮਾ। ਧਰਤੀ ਕਿੱਥੇ ਆ?
ਅੱਛਾ
ਧਰਤੀ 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 ਪੇ।
ਅੱਛਾ, ਹੋਰ
ਸ਼ੇਰੂ,
ਚੱਲ ਆਜਾ ਚੱਲੀਏ, ਆਜਾ।
ਤੂੰ ਤਾਂ ਮੇਰੇ ਕੋਲ ਚੱਕਰ ਮਾਰੇਗਾ।
ਹਾਂ, ਤੇਰੇ ਕੱਪੜੇ ਗੰਦੇ ਕਰ ਦੇਣੇ ਨੇ ਸਾਰੇ ਹੁਣ, ਦੇਖੀ ਲਿਬੜਿਆ ਪਿਆ ਆਹ। ਇਹ
ਚਲਾ ਜਾ।
ਚਲੋ ਸ਼ਾਮ ਹੋ ਗਈ ਪਰ ਫਿਰ ਵੀ ਗਰਮ ਹਵਾ ਚੱਲ ਰਹੀ ਹੈ ਇੰਨੀ ਜ਼ਿਆਦਾ।
ਸ਼ੇਰੂ,
ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਉੱਧਰ। ਉਹ ਤਾਂ ਮਾਂ ਉਰੇ ਵੀ ਪਾਣੀ ਚੜ ਗਿਆ, ਇਹਨਾਂ ਦਾ ਆਪੇ ਪਾਣੀ ਆ ਗਿਆ। ਉਹ ਮੋਟਰ ਚਲਾਈ ਨਾ, ਜ਼ਿਆਦਾ ਪਾਣੀ ਚੱਲਿਆ ਜਦ ਇੱਧਰ ਆਪੇ ਆ ਗਿਆ ਪਾਣੀ।
ਸ਼ੇਰ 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 ਸ਼ੇਰ।
ਪਤਾ ਨੀ ਛੱਡਿਆ ਹੋਣਾ ਬਈ। ਓਏ ਨਹੀਂ, ਤਰਬੂਜ ਕੇ ਜਵਾਕਾਂ ਗੱਲ ਨਹੀਂ ਗਿਆ ਖੇਡਣ, ਖੇਡ ਲੈਂਦਾ।
ਨਾ।
ਹਾਂ, ਥੱਕ ਗਿਆ ਬੱਬਰ ਸ਼ੇਰ ਸਾਡਾ ਬਈ। ਉਹ ਆ ਰਿਹਾ ਤੇਰੇ ਪਾਪਾ। ਪਾਪਾ ਪਾਪਾ। ਬੇਟਾ ਵੀ ਸੰਭਰ ਨੂੰ ਦਿਲ ਨਹੀਂ ਕਰਦਾ ਗਰਮੀ ਕਰਕੇ।
ਇੱਕ ਚੀਜ਼ ਦਿਖਾਵਾਂ?
ਹੂੰ ਹੂੰ
ਉਹ ਆਈ ਇਸ ਤਰ੍ਹਾਂ ਕਰ, ਮੈਂ ਤੈਨੂੰ ਕਿਹਾ ਨਾ ਡੀਜ਼ਲ ਲਿਆ ਕੇ ਦੇ ਮੈਨੂੰ ਬਿੱਲ ਦੇ ਲੈ ਜਾ ਆ ਕੱਲ ਨੂੰ ਮੇਰੇ ਆਣੇ ਤੇ ਪਹਿਲਾਂ।
ਉਦੋਂ ਕੰਨੀ ਚੱਕੋ ਹੀ।
ਹਾਂ,
ਓਹੋ।
ਗੇਰ ਮਾ ਤੇ ਕੱਢ, ਗੇਰ ਮਾ ਤੇ ਕੱਢ।
ਮੇਰੀ ਸੁਣ ਬਾਤ, ਕੋਈ ਨਹੀਂ, ਤੂੰ ਗੱਡੀ ਲੈ ਜਾ ਯਾਰ।
ਕੋਈ ਨਹੀਂ, 10 ਲੀਟਰ ਡੀਜ਼ਲ ਕਹਿਣਾ ਤੈਨੂੰ।
ਨਹੀਂ, ਤੂੰ ਗੱਡੀ ਲੈ ਕੇ ਜਾ, ਛੋਕਰੇ ਨੂੰ ਵੀ ਮਾਰੇ ਉਹ ਕਰੇਗਾ ਤੂੰ ਕਿਉਂ ਜਾ ਇਹਨੂੰ ਲੈ ਕੇ ਗੱਡੀ ਨਾਲ ਲੈ ਜਾ।
ਜਾਂ ਚੱਕੀ ਨੀਲੀ ਜੀ ਕੰਨੀ। ਪਾਪੇ, 10 ਲੀਟਰ ਬਹੁਤ ਹੈ।
ਹਾਂ। 10 ਬਹੁਤ ਹੈ। ਕੱਲ ਨੂੰ ਨਾ ਮੇਰੇ ਤੇ ਪਹਿਲਾਂ ਰਾਤ ਨੂੰ ਬੁਲਾ ਕੇ ਮੋਟਰਾਂ ਚੈੱਕ ਕਰਾ ਦੇ।
10 ਤੋਂ ਘੰਟੇ ਆ
ਹੁਣ ਇਹਨੇ ਢਿੱਲ ਦਾ ਟਾਈਮ ਨਹੀਂ ਹੈ ਜਿੰਨਾ ਤੂੰ ਢਿੱਲਾ।
ਫਿਰ ਮੈਂ ਕਿਹੜਾ ਹੁਣ ਗੋਦੀ ਚੱਕ ਲੈਂਦਾ ਉਹਨੂੰ ਬਿਜਲੀ ਵਾਲੇ ਨੂੰ।
ਕਿਹਨੂੰ? ਤੂੰ ਤਾਂ ਉਲਟਾ ਬੋਲਾ ਬਿਜਲੀ ਵਾਲੇ ਨੂੰ। ਉਹਨੂੰ ਕਰ ਟੈਲੀਫੋਨ।
ਕੱਲੂ ਆਵੇਗਾ, ਉਸਕਾ ਫੋਨ ਆਪੇ ਆ ਲਿਆ।
ਕੀ ਕਹਿ ਰਿਹਾ?
ਕੱਲੂ ਆਵੇਗਾ, ਅੱਜ ਆਉਣਾ ਦਾ ਜਾਂ ਕੱਲੂ ਆਵੇਗਾ?
ਅੱਜ ਆ, ਕੱਲ ਨੂੰ ਨਹੀਂ ਕਦੇ, ਅੱਜ ਆ ਬਸ।
ਅੱਜ।
ਲੋ ਜੀ, ਹੁਣੇ ਹੁਣੇ ਲਾਈਟ ਆਈ ਹੈ। ਪਹਿਲਾਂ ਆਪਾਂ ਘੁੰਮਣ ਚਲੇ ਗਏ ਸੀਗੇ, ਘੁੰਮ ਕੇ ਆਏ ਉੱਥੇ ਮਾੜੀ ਤੱਕ ਹਨਾ। ਉਹਦੇ ਅੰਦਰ ਆ ਕੇ ਬੈਠ ਗਿਆ ਸੀਗਾ, ਮੇਰਾ ਫੋਨ ਲੈ ਕੇ ਵੀ ਹਾਂ ਮੈਂ ਤਾਂ ਅੰਦਰ ਜਾ ਰਿਹਾ ਹਾਂ। ਔਰ ਗਰਮ ਹਵਾ ਚੱਲ ਰਹੀ ਸੀਗੀ, ਹੁਣ ਤਾਂ ਫੇਰ ਵੀ ਠੀਕ ਹੋ ਗਿਆ। ਆ ਗਈ ਲਾਈਟ, ਹੁਣ ਦਈਏ ਫੁੱਲ ਬੂਟਿਆਂ ਨੂੰ ਪਾਣੀ। ਚਲੋ ਰਾਤ ਰਾਤ 'ਚ ਵਿਚਾਰੇ ਮਾੜੇ ਮੋਟੇ ਖੜੇ ਹੋਣਗੇ ਇਹ, ਨਹੀਂ ਤੇ ਜਮਾ ਪੂਸੇ ਜਿਹੇ ਪਏ ਨੇ। ਬਸ ਤੂੰ ਕੁੱਤਿਆਂ ਨਾਲ ਘੁੰਮੀ ਜਾਈਂ। ਲੋ ਜੀ, ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ। ਕੌਣ ਆ? ਆਣਾ ਪਾਪਾ ਜੀ ਨੇ ਪਾਈਪ ਲਾਇਆ ਸੀਗਾ ਇਹਦੇ ਵਿੱਚ, ਫਿਰ ਖੋਲ ਖੂਲ ਤੇ ਆ। ਹਾਏ ਰੱਬਾ, ਠੰਡੀ ਹਵਾ ਆਣੀ ਸ਼ੁਰੂ ਹੋ ਗਈ। ਪਤਾ ਨਹੀਂ ਰੱਬ ਕਦੋਂ ਮੀਂਹ ਪਾਊਗਾ। ਫਿਰ ਮੀਂਹ ਪਊਗਾ ਜਦ ਰੇਤ ਕੀ ਜਾਊਗੀ। ਹੈਂ, ਲੈ ਦੇ ਦੇ
ਉਹ ਜੋ ਚਲਾ ਵੀ इसके ऊपर,
ਆਰ ਤੇ ਫੜ ਲੈ।
ये इसके ऊपर चला दे।
ਆ ਬਾਪੂ ਜੀ ਨੇ ਪਾਈਪ ਲਾਇਆ ਪਤਾ ਉਹਦੇ ਤਾਰਾਂ ਤੂਰਾਂ ਦੀਆਂ। ਪੀਣਾ ਹੈ? ਪੀ ਲੈ, ਫੜ ਕੇ ਰੱਖੀ। ਪੀ ਲੈ, ਪੀ ਲੈ, ਪੀ ਲੈ, ਪੀ ਲੈ।
ਪੀ ਲੈ, ਛੇਤੀ ਕਰ ਲੈ, ਦੇ ਦੇਵਾਂ ਪਾਣੀ, ਫਿਰ ਲੈ ਰੋਟੀ ਬਣਾਈਏ। ਚੜਾ ਲਿਆ ਨਾਸਾਂ ਮੈਂ, ਚੜਾ ਲਿਆ, ਚੜਾ ਲਿਆ। ਓਏ। ਹੋਰ ਆ ਮੂਹਰੇ ਦੂਸਰਾ ਪਾਈਪ ਲਾਇਆ ਵਾ ਨਾ, ਇਸ ਕਰਕੇ ਹੋਇਆ ਵਾ ਪ੍ਰੈਸ਼ਰ ਜ਼ਿਆਦਾ ਤੇਜ਼। ਠੀਕ ਹੈ। ਆਹ ਬੂਟੇ ਦੇਖੋ ਆਪਣੇ ਕਿੰਨੇ ਸੋਹਣੇ ਹੋਏ ਪਏ ਨੇ। ਇਹਨਾਂ ਨੇ ਤਾਂ ਟੋਰ ਬਣਾਈ ਪਈ ਆ, ਪਰ ਇਹ ਜੰਮੇ ਹੋਏ ਵਿਚਾਰੇ ਆਪਣੇ ਆਪਣੇ ਵਿੰਗੇ ਟੇਢੇ ਜੇ, ਨਹੀਂ ਤਾਂ ਜੇ ਮੈਂ ਲਾਂਦੀ ਤਾਂ ਲਾਈਨਾਂ 'ਚ ਲੱਗ ਜਾਂਦੇ ਸੀ। ਇੱਕ ਕਿਰਲਾ ਫਿਰਦਾ ਹੈ ਇੱਥੇ ਆਪਣੇ, ਕਦੇ ਉਹ ਕਿਧਰੇ ਸਾਈਡ ਚਲਾ ਜਾਂਦਾ, ਕਦੇ ਕਿਧਰੇ ਚਲਾ ਜਾਂਦਾ। ਇਹਨਾਂ ਨੂੰ ਤਾਂ ਆ ਗਿਆ ਪਾਣੀ, ਅਮਰੂਦ ਨੂੰ ਵੀ ਦੇ ਦੇਵਾਂ। ਅਮਰੂਦ ਦੇ ਅਮਰੂਦ ਤਾਂ ਵਾਧੂ ਲੱਗ ਰਹੇ ਨੇ, ਪਰ ਉਹੀ ਗੱਲ ਹੈ ਨਾ, ਇੱਕ ਤਾਂ ਵਿਚਾਰਾ ਕਮਜ਼ੋਰ ਜਿਹਾ ਬਾਹਲਾ ਹੈ, ਜਦੋਂ ਵੱਡੇ ਹੋਣਗੇ ਅਮਰੂਦ ਫਿਰ ਝੁਕੂਗਾ ਇਹ। ਦੇਖਦੇ ਹਾਂ ਜੀ, ਆਲੇ ਦੁਆਲੇ ਸਪੋਰਟਾਂ ਲਵਾਉਂਗੇ। ਲਓ ਜੀ, ਚੱਪਣ ਕੱਦੂਆਂ ਨੂੰ ਵੀ ਪਾਣੀ ਆ ਗਿਆ, ਨਹੀਂ ਤਾਂ ਬਾਹਲਾ ਔਖਾ ਹੋਇਆ ਪਿਆ ਸੀਗਾ। ਕੌਣ ਹੈ? ਅੱਛਾ, ਕੌਣ? ਮੈਂ ਕਿਹਾ ਪਤਾ ਨਹੀਂ ਕੌਣ ਹੈ। ਮੈਨੂੰ ਲੱਗਿਆ ਕਿਤੇ ਕੀ ਹੈ ਮਾਮੀ। ਇੱਧਰ ਨਹੀਂ ਤੇਰੇ ਜਵਾਕ ਵੀ ਰਾਜਪੁਰੇ ਗਏ ਹੋਏ ਨੇ, ਨਹੀਂ ਤਾਂ ਉਹਦੇ ਉਹਨਾਂ ਨਾਲ ਖੇਡੀ ਜਾਂਦਾ ਹੁਣ। ਨਾ ਪੁੱਤ, ਸ਼ਰਾਰਤਾਂ ਨਾ ਕਰੋ ਰਾਜੇ। ਦੇਖ ਲਓ, ਦੇਖ ਲਓ, ਕੰਮ ਦੇਖ ਲਓ ਇਹਦੇ। ਉਹ ਤਾਂ ਮੈਂ ਨਲਕਾ ਲਵਾਉਣਾ ਤਾਂ ਹਨਾ।
ਨਾ, ਮੋਟਰ ਠੀਕ ਹੈ।
ਨਲਕੇ ਨਾਲ ਤੂੰ ਕਿੰਨਾ ਦਾ ਖੇਡਿਆ ਤਾਂ ਉੱਥੇ ਬਦੋਛੀ ਖੋਜੇ ਮਾਜਰੇ। ਨਾ ਦੱਬਣਾ।
ਕੋਈ ਬਾਤ ਨਹੀਂ, ਸਾਈਡ ਮਾਰ।
ਹੈ? ਸਾਈਡ ਮੈਂ ਨਲਕਾ ਲਵਾ ਲੂੰਗੀ। ਲਓ ਜੀ, ਇੱਧਰ ਵਾਲਿਆਂ ਨੂੰ ਤਾਂ ਆ ਗਿਆ ਪਾਣੀ, ਇੱਧਰ ਨੂੰ ਵੀ ਆਈਏ ਜੀ। ਚੂਹੀ ਫਿਰ ਰਹੀ ਸੀ ਉਹਦੇ ਮੂਹਰੇ, ਮੈਂ ਜਦ ਦਿਆ ਪਾਣੀ ਉਹ ਭੱਜ ਗਈ ਉਧਰ ਨੂੰ। ਸਵੇਰੇ ਫੇਰ ਦੇ ਦੂੰਗੀ ਇੱਕ ਵਾਰੀ। ਪਤਾ ਕੀ ਹੈ, ਪਾਣੀ ਦਿਆ ਹੋਇਆ ਨਾ ਬਿਲਕੁਲ ਨਹੀਂ ਰਹਿੰਦਾ ਹੈਗਾ, ਜਦੇ ਨਾਲ ਦੀ ਨਾਲ ਫੇਰ ਸੁੱਕ ਜਾਂਦਾ ਹੈ। ਗਰਮੀ ਇੰਨੀ ਪੈ ਰਹੀ ਹੈ। ਤਰ ਜੇ ਹੋ ਜਾਣਗੇ ਚੱਲ ਇੱਕ ਵਾਰੀ। ਆ ਇੱਥੇ ਪਾਣੀ ਦਿੰਨੀ ਆ ਨਾ ਮੈਂ, ਜਦੋਂ ਇੱਥੇ ਠੰਡਾ ਹੋਇਆ ਵਾ ਹੁੰਦਾ, ਮਤਲਬ ਕਿ ਦਿਨ ਚ ਧੁੱਪ ਹੁੰਦੀ ਹੈ, ਇੱਥੇ ਕੁੱਤੇ ਬਹਿ ਜਾਂਦੇ, ਬਹੁਤ ਬੜੇ ਬੜੇ ਖੱਡੇ ਪੱਟੇ ਹੋਏ ਨੇ ਕੁੱਤਿਆਂ ਨੇ। ਮੈਂ ਤਾਂ ਉਹ ਕਰਦੀ ਕਦੇ ਕੁਛ ਰੱਖ ਦਿੰਦੀ ਆ, ਪਰ ਨਹੀਂ, ਚਲੋ ਇਹਨਾਂ ਨੂੰ ਵੀ ਬੈਠਣ ਨੂੰ ਜਗ੍ਹਾ ਚਾਹੀਦੀ, ਕਿਉਂਕਿ ਹੋਰ ਕਿਧਰੇ ਤਾਂ ਜਗ੍ਹਾ ਹੈ ਨਹੀਂ, ਇੱਥੇ ਠੰਡਾ ਹੋਇਆ ਹੁੰਦਾ ਹੈ, ਇੱਥੇ ਆਪਣੇ ਬਹਿ ਜਾਂਦੇ ਨੇ ਠੰਡੇ ਪਾਣੀ। ਉਦੋਂ ਆ ਦੇਖ, ਆਹ ਉਰੇ ਕਿੱਡਾ ਖੱਡਾ ਪੱਟਿਆ ਵਾ ਤੇਰੇ ਖੇਰੂ ਨੂੰ, ਆ ਦੇਖ। ਉਰੇ ਆਰਾਮ ਦੇ ਨਾਲ ਬੈਠੇ ਰਹਿਣਾ, ਤੇ ਘਿਰਲਾ ਜਿਹਾ ਫਿਰ ਰਿਹਾ, ਇੱਕ ਉੱਧਰ ਫਿਰ ਰਿਹਾ, ਇੱਕ ਆਹ ਰਿਹਾ ਉਰੇ।
ਸ਼ਾਮ ਦਾ ਟਾਈਮ ਹੋ ਗਿਆ, ਬਸ ਹਨੇਰਾ ਹੋਣਾ ਸ਼ੁਰੂ ਹੋ ਗਿਆ, ਹੁਣ ਥੋੜੀ ਠੰਡੀ ਹਵਾ ਆਉਣੀ ਸ਼ੁਰੂ ਹੋਈ ਹੈ। ਬਸ ਧਾਰ ਕੱਢਾਂਗੇ, ਸਰਦਾਰ ਜੀ ਲੰਘੇ ਹੋਏ ਖੇਤਾਂ ਵਿੱਚ ਨੂੰ, ਜਦੋਂ ਆ ਜਾਣਗੇ ਫਿਰ ਕੱਢਾਂਗੇ ਧਾਰ, ਕਿਉਂਕਿ ਕੱਖ ਵਗੈਰਾ ਹਜੇ ਪਾਣੇ ਨੇ ਮੱਝਾਂ ਨੂੰ। ਪਾਪਾ ਜੀ ਵੀ ਲੰਘ ਗਏ, ਬਸ ਹੁਣ ਤਾਂ ਮੈਂ ਤੇ ਉਧਰ ਹੀ ਆ। ਇੰਨੇ ਨੂੰ ਉਹਨਾਂ ਨੇ ਆ ਜਾਣਾ ਹੈ, ਆਪਾਂ ਰੋਟੀ ਤਾਰ ਲੈਂਦੇ ਹਾਂ ਜਾ ਕੇ, ਰੋਟੀ ਤਾਰ ਕੇ ਬਸ ਫਿਰ ਧਾਰ ਕੱਢ ਲਾਂਗੇ, ਧਾਰ ਕੱਢ ਕੇ ਬਸ ਫਿਰ ਏਸੀਆਂ 'ਚ ਵੜ ਜਾਓ, ਬਾਹਰ ਨਹੀਂ ਨਿਕਲਿਆ ਜਾਂਦਾ ਹੈਗਾ, ਬਹੁਤ ਜ਼ਿਆਦਾ ਗਰਮੀ। ਲਓ ਜੀ, ਆਪਾਂ ਪਾਣੀ ਦੇ ਦੇ ਭੇਡਾਂ ਨੂੰ, ਫਿਰ ਮਿਲਦੇ ਹਾਂ ਥੋੜੀ ਦੇਰ ਬਾਅਦ 'ਚ।